ਅੱਜ ਪੀਐਮ ਨਰਿੰਦਰ ਮੋਦੀ ਦੀ ਪੰਜਾਬ ਦੌਰਾ ਹੈ ਔਰ ਰੈਲੀ ਜੋ ਕਰਨ ਜਾ ਰਹੇ ਨੇ, ਉਸ ਨੂੰ ਲੈ ਕੇ ਬੰਦੋਬਸਤ ਪੁਖਤਾ ਕਰ ਲਏ ਗਏ ਨੇ। ਇਸ ਤੋਂ ਪਹਿਲਾਂ ਉਹਨਾਂ ਨੇ ਹਿਮਾਚਲ ਦੇ ਨਾਹਨ ਤੋਂ ਹੁੰਕਾਰ ਭਰੀ ਤੇ ਅੱਜ ਗੁਰਦਾਸਪੁਰ ਤੇ ਜਲੰਧਰ ਦੇ ਵਿੱਚ ਪਾਰਟੀ ਉਮੀਦਵਾਰਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਪੀਐਮ ਨਰਿੰਦਰ ਮੋਦੀ ਬਸ ਕੁਝ ਹੀ ਸਮੇਂ ਬਾਅਦ ਪਹੁੰਚ ਰਹੇ ਨੇ। ਗਰਾਊਂਡ ਜ਼ੀਰੋ ਤੋਂ ਪਲ ਪਲ ਦੀ ਜਾਣਕਾਰੀ ਅਸੀਂ ਸਾਂਝੀ ਕਰਾਂਗੇ, ਆਪਣੇ ਦਰਸ਼ਕਾਂ ਤੱਕ ਹਰ ਇੱਕ ਜਾਣਕਾਰੀ ਸਾਂਝੀ ਕਰਾਂਗੇ। ਕ੍ਰਿਸ਼ਨ।
ਬਿਲਕੁਲ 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 ਗਗਨ, ਕੁਝ ਮਿੰਟਾਂ 'ਚ ਦੇਸ਼ ਦੇ ਵਜ਼ੀਰ ਆਜ਼ਮ ਦੀ ਪੰਜਾਬ 'ਚ ਐਂਟਰੀ ਹੋਣ ਜਾ ਰਹੀ ਹੈ। ਸਭ ਤੋਂ ਪਹਿਲਾਂ ਗੁਰਦਾਸਪੁਰ ਤੇ ਫਿਰ ਜਲੰਧਰ ਦੇ ਵਿੱਚ ਸੁਸ਼ੀਲ ਰਿੰਕੂ ਦੇ ਹੱਕ 'ਚ ਕੰਪੇਨ ਹੋਏਗੀ। ਗੁਰਦਾਸਪੁਰ ਤੋਂ ਕੁਝ ਮਿੰਟਾਂ ਦੇ ਦਰਮਿਆਨ ਪ੍ਰਧਾਨ ਮੰਤਰੀ ਸੰਬੋਧਨ ਕਰਦੇ ਦੇਖੇ ਜਾਣਗੇ। ਦੇਸ਼ ਦੇ ਵਜ਼ੀਰ ਆਜ਼ਮ ਦਾ ਦੂਜਾ ਦਿਨ ਅੱਜ ਪੰਜਾਬ ਦੇ ਵਿੱਚ ਹੈ। ਪਹਿਲੇ ਦਿਨ ਪਟਿਆਲਾ ਦੇ ਵਿੱਚ ਪ੍ਰਧਾਨ ਮੰਤਰੀ ਨੇ ਸਿਆਸੀ ਦਹਾੜ ਮਾਰੀ ਸੀ ਗਗਨ, ਜੋ ਕਾਫੀ ਚਰਚਿਤ ਰਹੀ ਕਿ ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ ਨੂੰ ਕਾਗਜ਼ੀ ਚੀਫ ਮਿਨਿਸਟਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ। ਗਗਨ।
ਬਿਲਕੁਲ, ਗੁਜਰਾਤ ਤੇ ਐਮਪੀ ਪੁਲਿਸ ਦੇ ਜਵਾਨ ਜੋ ਨੇ ਤਾਇਨਾਤ ਕਰ ਦਿੱਤੇ ਗਏ ਨੇ। ਪੀਐਮ ਨਰਿੰਦਰ ਮੋਦੀ ਦੀ ਆਮਦ ਦੇ ਲਈ ਹੈਲੀਪੈਡ ਬਣਾਇਆ ਗਿਆ ਗਰਾਊਂਡ ਦੇ ਵਿੱਚ। ਗਰਮੀ ਦੇ ਮੱਦੇਨਜ਼ਰ ਖਾਸ ਇੰਤਜ਼ਾਮਾਤ ਕੀਤੇ ਗਏ ਨੇ, ਪੀਣ ਵਾਲੇ ਪਾਣੀ ਦੀ ਵਿਵਸਥਾ ਕੀਤੀ ਗਈ ਹੈ। PAP ਗਰਾਊਂਡ ਦੇ ਵਿੱਚ ਰੈਲੀ ਹੋਏਗੀ ਜਲੰਧਰ ਦੇ। ਗੁਜਰਾਤ ਅਤੇ ਐਮਪੀ ਪੁਲਿਸ ਦੇ ਜਵਾਨ ਤਾਇਨਾਤ ਕੀਤੇ ਗਏ ਨੇ। ਗਰਾਊਂਡ ਜ਼ੀਰੋ ਦੀ ਰਿਪੋਰਟ ਕੀ ਕਹਿੰਦੀ ਹੈ, ਆ ਇੱਕ ਨਜ਼ਰ ਪਾ ਲੈਂਦੇ ਹਾਂ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਲੰਧਰ ਆ ਰਹੇ ਹਨ ਅੱਜ। ਜਲੰਧਰ ਤੁਹਾਨੂੰ ਦਿਖਾਵਾਂਗੇ, ਮੰਚ ਜਿਹੜਾ ਹੈਗਾ ਸਾਹਮਣੇ ਸਜ ਚੁੱਕਿਆ ਹੈਗਾ। ਫਤਿਹ ਰੈਲੀ, ਮੁੱਖ ਮਹਿਮਾਨ ਨਰਿੰਦਰ ਮੋਦੀ, ਥੱਲੇ ਲਿਖਿਆ ਇੱਕ ਵਾਰ ਫਿਰ ਮੋਦੀ ਸਰਕਾਰ ਦੇ ਪੋਸਟਰ ਲੱਗੇ ਹੋਏ ਨੇ। ਇੱਕ ਪਾਸੇ ਨੱਡਾ ਜੀ ਦੀ ਫੋਟੋ ਹੈਗਾ, ਦੂਜੇ ਪਾਸੇ ਵੀ ਦੇਖਾਂਗੇ ਅਸੀਂ ਨਰਿੰਦਰ ਮੋਦੀ, ਨੱਡਾ ਜੀ ਦੀ ਫੋਟੋ ਹੈਗੀ ਹੈ। ਜਿਹੜਾ ਉੱਪਰ ਬੋਰਡ ਲੱਗਿਆ ਹੈ ਸਭ ਤੋਂ ਦਿਖਾਉਣਾ ਚਾਹਾਂਗੇ, ਉਹਦੇ ਉੱਪਰ ਪੰਜਾਬ ਦੀ ਲੀਡਰਸ਼ਿਪ ਜਿਹੜੀ ਹੈਗੀ ਆ ਉਹਦੇ ਵਿੱਚ ਨੇ ਸੁਨੀਲ ਜਾਖੜ ਨੇ, ਇਸ ਲੋਕ ਸਭਾ ਹਲਕੇ ਤੋਂ ਜਿਹੜੇ ਉਮੀਦਵਾਰ ਨੇ ਸੁਸ਼ੀਲ ਕੁਮਾਰ ਰਿੰਕੂ ਨੇ, ਉਹਨਾਂ ਨਾਲ ਰਵਨੀਤ ਸਿੰਘ ਬਿੱਟੂ ਨੇ, ਉਹਨਾਂ ਨਾਲ ਗੁਰਜੀਤ ਸਿੰਘ ਸੋਢੀ ਨੇ, ਉਹਨਾਂ ਸਭ ਦੀਆਂ ਜਿਹੜੀਆਂ ਫੋਟੋ ਤੁਹਾਨੂੰ ਲੱਗੀਆਂ ਦਿਖਾਈ ਦੇ ਰਹੀਆਂ। ਤੇ 5 ਵਜੇ ਦਾ ਟਾਈਮ ਹੈਗਾ, 5 ਵਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਇੱਥੋਂ ਜਿਹੜੀ ਹੈਗੀ ਹੈ ਲੋਕਾਂ ਨੂੰ ਸੰਬੋਧਨ ਕਰਨਗੇ ਤੇ ਇਸ ਹਲਕੇ ਨੂੰ ਲੈ ਕੇ ਤੇ ਆਸ-ਪਾਸ ਜਿਹੜੇ ਹਲਕੇ ਹੈਗੇ ਆ ਉਹਨਾਂ ਦੇ ਵੋਟਰਾਂ ਨੂੰ ਉਹ ਆਪਣੀ ਪਾਰਟੀ ਨੂੰ ਵੋਟ ਪਾਉਣ ਦੀ ਅਪੀਲ ਕਰਾਂਗੇ। ਤੇ ਇਸ ਨਾਲ ਤੁਹਾਨੂੰ ਦਿਖਾਵਾਂਗੇ ਪੰਡਾਲ ਸਜਿਆ ਹੋਇਆ, ਗਰਮੀ ਦਾ ਬਹੁਤ ਜ਼ਿਆਦਾ ਮੌਸਮ ਹੈਗਾ ਆ। ਸਵੇਰੇ ਤੋਂ ਹੀ ਫੋਰਸ ਜਿਹੜੀ ਹੈਗੀ ਹੈ 7 ਵਜੇ ਤੋਂ ਫੋਰਸ ਇੱਥੇ ਤੈਨਾਤ ਕੀਤੀ ਗਈ ਹੈ ਔਰ ਗਰਮੀ ਇੰਨੀ ਹੈਗੀ ਹੈ ਕਿ ਤੁਹਾਨੂੰ ਦੱਸੀਏ 43 ਦੇ ਆਸ-ਪਾਸ ਜਿਹੜਾ ਹੈਗਾ ਡਿਗਰੀ ਟੈਂਪਰੇਚਰ ਹੈਗਾ। ਤੇ ਥੋੜ੍ਹੀ ਦੇਰ ਪਹਿਲਾਂ ਹੀ ਜਿਹੜੇ ਕੂਲਰ ਨੇ ਇੱਥੇ ਅਸੀਂ ਕਹੀਏ ਜਾਂ ਪੱਖੇ ਨੇ ਉਹ ਚਲਾਏ ਗਏ ਨੇ, ਪਰ ਫੋਰਸ ਜਿਹੜੀ ਸੀ ਸਵੇਰੇ 7 ਵਜੇ ਡਿਪਲੋਏ ਕਰ ਦਿੱਤੀ ਗਈ ਸੀਗੀ। ਸਾਰੇ ਪਾਸੇ ਆਪਾਂ ਦੇਖੀਏ ਕਿ ਪੂਰੇ ਸੁਰੱਖਿਅਤ ਪ੍ਰਬੰਧ ਨੇ। ਪੰਡਾਲ ਜਿਹੜਾ ਹੈਗਾ ਉਹ ਬਣਾਇਆ ਗਿਆ ਹੈਗਾ, ਪਰ ਇਹ ਪੰਡਾਲ ਦੇ ਵਿੱਚ ਵੀ ਗਰਮੀ ਬਹੁਤ ਹੈਗੀ ਹੈ, ਕੁਰਸੀਆਂ ਲੱਗੀਆਂ ਨੇ ਤੇ ਕੁਝ ਲੋਕ ਜਿਹੜੇ ਨੇ ਉਹ ਪਹੁੰਚੇ ਨੇ ਇੱਥੇ। ਤੇ ਚਾਰੇ ਪਾਸੇ ਅਸੀਂ ਦੇਖੀਏ ਕਿ ਖੁੱਲ੍ਹਾ ਖੁੱਲ੍ਹਾ ਰੱਖਿਆ ਗਿਆ ਤਾਂ ਕਿ ਜਿਹੜੀ ਹਵਾ ਹੈਗੀ ਹੈ ਉਹ ਅੰਦਰ ਆਉਂਦੀ ਰਹੇ। ਤੇ ਇਸ ਦੇ ਨਾਲ ਨਾਲ ਇਸ ਟਾਈਮ ਦੇ ਉੱਪਰ ਅਸੀਂ ਕਹੀਏ ਕਿ ਇਸ ਟਾਈਮ ਜਿਹੜੇ ਹੈਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਿਮਾਚਲ 'ਚ ਨੇ ਤੇ ਉਸ ਤੋਂ ਬਾਅਦ ਸ਼ਾਮੀ ਜਿਹੜਾ ਕਿ ਗੁਰਦਾਸਪੁਰ ਆਉਣਗੇ 3 ਵਜੇ ਤੇ 5 ਵਜੇ ਦੇ ਆਸ-ਪਾਸ ਜਿਹੜਾ ਹੈਗਾ ਜਲੰਧਰ ਆਉਣ ਦੀ ਗੱਲ ਕੀਤੀ ਜਾ ਰਹੀ ਹੈ। ਪਰ ਜਲੰਧਰ ਜਿਹੜਾ ਮੰਚ ਹੈਗਾ ਉਹ ਪੂਰੀ ਤਰ੍ਹਾਂ ਸਜਾ ਦਿੱਤਾ ਗਿਆ ਹੈਗਾ। ਪ੍ਰਧਾਨ ਮੰਤਰੀ ਦਾ ਜਿਹੜਾ ਹੈਲੀਪੈਡ ਹੈਗਾ ਇਸ ਮੰਚ ਦੇ ਪਿੱਛੇ ਹੀ ਬਣਾਇਆ ਗਿਆ। PAP ground ਹੈਗਾ ਜਿਹੜਾ ਕਾਫੀ ਸੁਰੱਖਿਅਤ ਜਗ੍ਹਾ ਥਾਂ ਮੰਨੀ ਜਾਂਦੀ ਹੈਗੀ ਹੈ ਤੇ ਕਿਸਾਨਾਂ ਨੂੰ ਲੈ ਕੇ ਪੂਰੇ ਜਿਹੜਾ ਜਲੰਧਰ ਏਰੀਆ ਹੈਗਾ ਉਹਦੇ ਆਸ-ਪਾਸ ਦੀਆਂ ਪੂਰੇ ਰੋਡਸ ਦੇ ਉੱਪਰ ਬੈਰੀਕੇਡਿੰਗ ਕੀਤੀ ਹੈ ਪੁਲਿਸ ਨੇ। ਭਾਰੀ ਤਾਦਾਦ ਦੇ ਵਿੱਚ ਜਿਹੜੇ ਹੈਗੇ ਆ ਉਹ ਸੁਰੱਖਿਆ ਦੇ ਬਲ ਤੈਨਾਤ ਕੀਤੇ ਗਏ ਨੇ।
ਜਲੰਧਰ ਦੇ ਵਿੱਚ ਇਸ ਟਾਈਮ ਪੂਰਾ ਪੂਰਾ ਬੀਜੇਪੀ ਦਾ ਮਾਹੌਲ ਹੈ। ਲੋਕੀ ਬਹੁਤ ਤੰਗ ਹੋ ਚੁੱਕੇ ਸੀਗੇ ਇਸ ਪਾਰਟੀ ਤੋਂ ਜਿਹੜੀ ਇਸ ਟਾਈਮ ਰਾਜ ਕਰ ਰਹੀ ਹੈ, ਔਰ ਉਹਦੇ ਬਾਰੇ ਕਹਿਣਾ ਜਾਂ ਦੱਸਣਾ ਸਭ ਨੂੰ ਪਤਾ ਆ, ਸਭ ਨੂੰ ਪਤਾ ਹੈ ਕਿਸ ਤਰ੍ਹਾਂ ਦੀ ਪਾਰਟੀ ਸੀ। ਹੁਣ ਇਸ ਟਾਈਮ ਲੋਕੀ ਚਾਹੁੰਦੇ ਨੇ ਅਮਨ ਤੇ ਚੈਨ ਦੀ ਜ਼ਿੰਦਗੀ ਜੀਣਾ, ਔਰ ਅਮਨ ਤੇ ਚੈਨ ਦੀ ਜ਼ਿੰਦਗੀ ਸਿਰਫ ਮੋਦੀ ਸਰਕਾਰ ਦੇ ਸਕਦੀ।
PM Modi ਜੀ ਦੀ ਅੱਜ ਪੰਜਾਬ ਦੇ ਵਿੱਚ ਦੂਜੀ ਰੈਲੀ ਹੋ ਰਹੀ ਹੈ ਔਰ ਉਹ ਇਹ ਰੈਲੀ ਜਿਹੜੀ ਹੋ ਰਹੀ ਹੈ, ਇਹ ਵੀ ਜਲੰਧਰ ਦੇ ਵਿੱਚ ਹੋ ਰਹੀ ਹੈ। ਸਾਫ਼ ਸੰਦੇਸ਼ ਹੈ, ਸੁਸ਼ੀਲ ਰਿੰਕੂ ਜੀ ਪ੍ਰਧਾਨ ਮੰਤਰੀ ਦੇਸ਼ ਦੇ, ਉਹਨਾਂ ਨੂੰ ਮਜ਼ਬੂਤ ਕਰਨ ਲਈ ਇਸ ਦੇਸ਼ ਦੇ ਵਿੱਚ ਅਬਕੀ ਬਾਰ 400 ਪਾਰ ਦੇ ਨਾਰੇ ਦੇ ਵਿੱਚ ਜਲੰਧਰ ਵੀ ਸ਼ਾਮਿਲ ਹੋਣ ਜਾ ਰਿਹਾ ਹੈ।
ਲੁਧਿਆਣੇ ਦਾ ਕਿੱਦਾਂ ਹਾਲ ਹੈ?
ਲੁਧਿਆਣੇ ਦਾ ਜੀ ਬਿਲਕੁਲ ਪੂਰਾ 200% ਸਾਡੇ ਬਿੱਟੂ ਜੀ ਦੀ ਸੀਟ ਪੱਕੀ ਕੀਤੀ ਹੋਈ ਹੈ ਅਸੀਂ।
ਕੈਮਰਾ ਪਰਸਨ ਗੁਰਜੰਟ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਜਲੰਧਰ।